ਅੱਜ ਪਿੰਡ ਵੱਡੇ ਸਭਰਾ ਤੋਂ ਜੀ ਆਮ ਆਦਮੀ ਪਾਰਟੀ ਦੀ ਰੈਲੀ ਦੇ ਵਿੱਚ ਸ਼ਾਮਲ ਹੋ ਜਾ ਰਹੇ ਆ ਜੀ ਸਤਨਾਮ ਸਿੰਘ ਠੇਕੇਦਾਰ ਦੇ ਗ੍ਰਹਿ ਵਿਖੇ ਬਲਵੀਰ ਸਿੰਘ ਚੇਅਰਮੈਨ, ਜੱਗੂ ਬਾਈ ਤੇ ਹੋਰ ਵੀ ਵੀਰ ਆਪਣੇ ਜਿਹੜੇ ਇੱਥੇ ਵੱਡੀ ਗਿਣਤੀ 'ਚ ਪਹੁੰਚੇ ਆ ਜੀ। ਤੇ ਸਤਨਾਮ ਸਿੰਘ ਠੇਕੇਦਾਰ ਸਾਹਿਬ ਚੇਅਰਮੈਨ ਸਾਹਿਬ ਵੀ ਬਣੇ ਆ ਜੀ, ਉਹ ਆਪਾਂ ਨੂੰ ਜਾਣਕਾਰੀ ਦੇਣਗੇ। ਹਾਂਜੀ ਚੇਅਰਮੈਨ ਸਾਹਿਬ ਜੀ, ਅੱਜ ਠੇਕੇਦਾਰ ਸਾਹਿਬ ਜੀ, ਪਹਿਲੋਂ ਤਾਂ ਠੇਕੇਦਾਰ ਸਾਹਿਬ ਤੇ ਹੁਣ ਸਾਡੇ ਵੀਰ ਚੇਅਰਮੈਨ ਸਾਹਿਬ ਵੀ ਬਣੇ ਆ ਜੀ, ਕਿਹੜੇ ਸਬੰਧ 'ਚ ਇਕੱਠੇ ਹੋ ਰਹੇ ਆ ਜੀ?
ਅੱਜ ਵਰਕਰ ਮਿਲਣੀ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਮਾਹੀ ਪੈਲਸ ਕੈਰੋਂ ਵਿਖੇ ਰੱਖੀ ਹੈ, ਜਿਹਦੇ ਵਿੱਚ ਸੰਗਤਾਂ, ਪਿੰਡ ਦੇ ਸੱਜਣ, ਸਾਰੇ ਪਾਰਟੀ ਦੇ ਆਗੂ, ਜਿੰਨੇ ਵੀ ਵਰਕਰ ਆ, ਵਲੰਟੀਅਰ, ਸਾਰੇ ਵਰਕਰ ਮਿਲਣੀ ਜਾ ਰਹੇ ਆ ਤੇ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਬਾਕੀ ਆ ਚੇਅਰਮੈਨ ਸਾਹਿਬ ਤੁਹਾਨੂੰ ਦੱਸ ਦਿੰਦੇ ਆ।
ਹਾਂਜੀ ਚੇਅਰਮੈਨ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਅੱਜ ਐਡਾ ਵੱਡਾ ਕਾਫਲਾ ਲੈ ਕੇ ਜਿਹੜਾ ਸਭਰਾ ਤੋਂ ਰਵਾਨਾ ਹੋਣ ਲੱਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਾਹੀ ਪਿੰਡ ਦੇ ਵਿੱਚ ਮਿਲਣੀ ਮੀਟਿੰਗ ਆ, ਉਹਦੇ ਵਿੱਚ ਸਾਰੀ ਸੰਗਤ ਸ਼ਾਮਲ ਹੋਣ ਜਾ ਰਹੀ ਆ ਤੇ ਬੜਾ ਵੱਡਾ ਕਾਫਲਾ ਜਾ ਰਿਹਾ ਸਭਰਾ ਤੋਂ, ਕੋਈ 7-8 ਟਰਾਲੇ, ਕੋਈ 8-10 ਗੱਡੀਆਂ ਤੇ ਬਹੁਤ ਵੱਡਾ ਕਾਫਲਾ ਵਾ। ਇੱਥੋਂ ਪਤਾ ਲੱਗਦਾ ਵਾ ਵੀ ਆਮ ਪਾਰਟੀ ਜਿਹੜੀ ਆ ਇਹ ਵੇਲੇ ਬੁਲੰਦੀਆਂ ਨੂੰ ਛੂਹਣ ਡਈ ਆ ਤੇ ਬਿਲਕੁਲ ਅਸੀਂ ਇਹ ਗੱਲ ਦਾ ਵਿਸ਼ਵਾਸ ਦਵਾਉਂਦੇ ਆ, ਲਾਲਜੀਤ ਸਿੰਘ ਜੀ ਭੁੱਲਰ ਐਮਪੀ ਦੀ ਸੀਟ ਜਿਹੜੀ ਆ ਬੜੀ ਲੀਡ ਦੇ ਨਾਲ ਜਿਤਾ ਕੇ ਘੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੀਰ ਅਜੇ ਵੀ ਪਹੁੰਚ ਰਹੇ ਆ ਜੀ ਤੇ ਬਾਕੀ ਸਾਰੇ ਵੀਰ ਵੱਡਾ ਕਾਫਲਾ ਲੈ ਕੇ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਣਗੇ। ਬਲਾਕ ਪ੍ਰਧਾਨ ਅਵਤਾਰ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਹੀ ਇਹ ਵੀਰ ਜੀ। ਤੇ ਕਰੋ ਵੀਡੀਓ ਸ਼ੇਅਰ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।